ਸਸਟਾਰਜੀ ਸਾਰਿਆਂ ਨੂੰ ਆਮ ਆਦਮੀ ਪਾਰਟੀ ਹਮੇਸ਼ਾ ਹੀ ਨਸ਼ਿਆਂ ਦੇ ਵਿਰੋਧ ਰਹੀ ਆ ਜਦੋਂ ਵੀ ਕਿਤੇ ਨਸ਼ਿਆਂ ਦੀ ਗੱਲ ਆਈ ਆ ਤੇ ਆਮ ਆਦਮੀ ਪਾਰਟੀ ਨੇ ਡਟ ਕੇ ਪੰਜਾਬ ਦੇ ਵਿੱਚ ਨਸ਼ਿਆਂ 'ਕੱਲ ਰੋਧ ਕੀਤਾ ਡਰਗ ਮਾਫੀਆ ਜਿਹੜਾ ਪੰਜਾਬ ਦੇ ਵਿੱਚ ਬਹੁਤ ਵੱਡੀ ਪੱਧਰ ਤੇ ਫੈਲਿਆ ਹੋਇਆ ਸੀਗਾ ਉਹਨੂੰ ਨੱਖ ਪਾਉਣ ਵਾਸਤੇ ਪੰਜਾਬ ਸਰਕਾਰ ਜਿਹੜੀ ਆ ਉਹ ਕਰ ਰਿਹਾ ਤਾਂ ਪਿਛਲੇ ਦਿਨੀ ਡਰੱਗ ਮਾਫੀਆ ਦੀ ਸਿਕਿਉਰਿਟੀ ਜਿਹੜੀ ਸੀਗੀ ਉਹਨੂੰ ਰਿड्यूਸ ਕੀਤਾ ਗਿਆ ਘਟ ਕੀਤਾ ਗਿਆ ਤੇ ਤਿੰਨਾਂ ਹੀ ਪਾਰਟੀਆਂ ਅਕਾਲੀ ਦਲ ਕਾਂਗਰਸ ਵੀਜੇਪੀ ਇਕੱਠੀਆਂ ਹੋ ਕੇ ਇਸ ਚੀਜ਼ ਦੇ ਵਿਰੋਧ ਬੋਲਣ ਲੱਗੀਆਂ ਜਦੋਂ ਵੀ ਕਿਤੇ ਪੰਜਾਬ ਦੇ ਵਿਕਾਸ ਦੀ ਗੱਲ ਆਈ ਆ ਪੰਜਾਬ ਦੇ ਹਿੱਤਾਂ ਦੀ ਗੱਲ ਆਈ ਆ ਉਦੋਂ ਤਾਂ ਇਹ ਪਾਰਟੀਆਂ ਇਕੱਠੀਆਂ ਨਹੀਂ ਹੁੰਦੀਆਂ ਪਰ ਜਦੋਂ ਯੋਧ ਨਸ਼ਿਆਂ ਦੇ ਵਿਰੁੱਧ ਪੰਜਾਬ ਦੇ ਵਿੱਚ ਛੜਿਆ ਹੋਇਆ ਹੈ ਹਰ ਵਿਆਕੀ ਜਿਹੜਾ ਹੈ ਪੰਜਾਬ ਦਾ ਪੰਜਾਬ ਨੂੰ ਪਿਆਰ ਕਰਨ ਵਾਲਾ ਕੋਈ ਇਸ ਮੁਹਿੰਮ ਦੀ ਜਿਹੜੀ ਆ ਉਹ ਪ੍ਰਸ਼ੰਸਾ ਕਰ ਰਿਹਾ ਸੋ ਉਸ ਵੇਲੇ ਡਰਗ ਮਾਫੀਆ ਜਿਹੜਾ ਕਿ ਜਿਹਨੂੰ ਪਤਾ ਮੰਤਰੀ ਲੈਵਲ ਤੱਕ ਦੀ ਸੁਰੱਖਿਆ ਦਿੱਤੀ ਗਈ ਹੈ ਕੀ ਇਹ ਜਾਇਜ਼ ਆ ਅੱਜ ਪੰਜਾਬ ਦੇ ਵਿੱਚ ਅਸੀਂ ਕਿਸੇ ਵੀ ਕੀਮਤ ਤੇ ਜਿਹੜਾ ਇਹ ਉਤਰਕ ਫਰੀ ਪੰਜਾਬ ਨੂੰ ਕਰਾਂਗੇ ਪੰਜਾਬ ਨਸ਼ਿਆਂ ਨੇ ਪੰਜਾਬ ਤੇ ਬਹੁਤ ਘਰ ਬਰਬਾਦ ਕੀਤੇ ਨੇ ਬਹੁਤ ਕੁਝ ਪੰਜਾਬ ਦਾ ਜਿਹੜਾ ਪਹਿਲਾਂ ਹੀ ਖਤਮ ਹੋ ਚੁੱਕਾ ਹੈ ਬਰਬਾਦ ਕੀਤਾ ਜਾ ਚੁੱਕਾ ਹੈ ਸੋ ਇਹ ਜਿਹੜਾ ਯੁੱਧ ਨਸ਼ਿਆਂ ਦੇ ਵਿਰੁੱਧ ਚੱਲ ਰਿਹਾ ਹੈ ਇਹਦੀ ਅਸੀਂ ਇਹਨੂੰ ਪੂਰਾ ਤਖੀਰ ਕਰਕੇ ਜਿਹੜਾ ਲੈ ਕੇ ਜਾਵਾਂਗੇ ਪੰਜਾਬ ਦੇ ਵਿੱਚੋਂ ਜਿਹੜਾ ਗਮਾਫੀਆ ਜਿਹੜਾ ਖਤਮ ਕਰਾਂਗੇ ਮੈਂ ਪੰਜਾਬ ਦੇ ਸਮੂਹ ਭਾਈਚਾਰੇ ਨੂੰ ਲੋਕਾਂ ਨੂੰ ਅਪੀਲ ਕਰਦਾ ਜੋ ਇਹ ਜਨਾ ਜੋਦ ਨਸ਼ਿਆਂ ਦੇ ਵਿਰੁੱਧ ਚੜ੍ਹਿਆ ਹੋਇਆ ਹੈ ਜੇ ਦੀ ਡਟ ਕੇ ਹਮਾਇਤ ਕਰਨ ਤਾਂ ਕਿ ਅਸੀਂ ਪੰਜਾਬ ਨੂੰ ਬਚਾ ਸਕੀਏ ਪੰਜਾਬ ਨੂੰ ਨਸ਼ਾ ਮੁਕਤ ਕਰ ਸਕੀਏ ਬਹੁਤ ਬਹੁਤ ਧੰਨਵਾਦ